ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਭਾਦੋ ਦੇ ਮਹੀਨੇ ਦੇ ਵਿੱਚ ਗੁੱਗਾ ਨੌਮੀ ਦਾ ਮੇਲਾ ਜਿਹੜਾ ਹੈ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਸਮਾਣਾ ਦੇ ਵਿੱਚ ਵੀ ਸੰਗਤਾਂ ਵੱਲੋਂ ਗੁੱਗਾ ਮਾੜੀ ਵਿੱਚ ਜਾ ਕੇ ਗੁੱਗਾ ਜ਼ਾਹਰ ਪੀਰ ਦਾ ਜਿਹੜਾ ਆਸ਼ੀਰਵਾਦ ਹਾਸਲ ਕਰਨ ਦੇ ਵਿੱਚ ਸਵੇਰ ਤੋਂ ਹੀ ਜਿਹੜੀ ਹੈ ਤੜਕਸਾਰ ਤੋਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਬਾਬਾ ਦੇ ਜਿਹੜੇ ਦਰਸ਼ਨ ਨੇ ਕਰਨ ਦੇ ਲਈ ਲੋਕ ਲਗਾਤਾਰ ਉਤਾਵਲੇ ਵੀ ਦਿਖਦੇ ਨਜ਼ਰ ਆਉਂਦੇ ਨੇ। ਸ਼੍ਰੀ ਗੋਰਖਨਾਥ ਦੇ ਤੇ ਗੁੱਗਾ ਜ਼ਹਿਰ ਪੀਰ ਮਾੜੀ ਦੇ ਜਿਹੜੇ ਸੰਗਤਾਂ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ। ਲੱਖਾਂ ਲੋਕ ਜਿਹੜੇ ਨੇ ਅੱਜ ਆਪਣੀਆਂ ਮਨੋਕਾਮਨਾ ਮੰਗਦੇ ਵੀ ਨਜ਼ਰ ਆ ਰਹੇ ਨੇ। ਗੁੱਗਾ ਜ਼ਾਹਰ ਪੀਰ ਜਿਹੜੀ ਆ ਆਪਣੀ ਕਿਰਪਾ ਬਣਾ ਕੇ ਰੱਖਣ, ਪਰਿਵਾਰ ਦੇ ਵਿੱਚ ਖੁਸ਼ਹਾਲੀ ਹੋਵੇ ਤੇ ਕਿਸੇ ਨੂੰ ਵੀ ਜਿਹੜੀ ਹੈ ਪਰੇਸ਼ਾਨੀ ਨਾ ਆਵੇ। ਬਾਬਾ ਦੀ ਕਿਰਪਾ ਹੋਵੇ ਤਾਂ ਨਾਗ ਦੇਵਤਾ ਜਿਹੜੇ ਜ਼ਾਹਰ ਪੀਰ ਦੀ ਪੂਜਾ ਕਰਨ ਦੇ ਲਈ ਲੋਕ ਜਿਹੜੇ ਨੇ ਸੰਗਤਾਂ ਵਿੱਚ ਜਿਹੜੀਆਂ ਅੱਜ ਖੁਸ਼ੀ ਦੇਖਣ ਨੂੰ ਵੀ ਮਿਲਦੀ ਨਜ਼ਰ ਆਉਂਦੀ ਹੈ। ਮੰਦਰ ਕਮੇਟੀ ਵੱਲੋਂ ਸੰਗਤਾਂ ਦੇ ਲਈ ਜਿਹੜਾ ਲੰਗਰ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਵੀ ਬਾਹਰ ਤਾਇਨਾਤ ਦਿਖਦੇ ਨਜ਼ਰ ਆ ਰਹੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਨਾ ਖਰਾਬ ਹੋਵੇ। ਤੇ ਅੱਜ ਦੂਰ ਦਰਾਟੇ ਤੋਂ ਜੇ ਲੋਕ ਗੱਲ ਕਰੀਏ ਤਾਂ ਸਮਾਣੇ ਦੇ ਨਾਲ ਜਿਹੜੇ ਪਿੰਡ ਨੇ, ਚਾਹੇ ਪਟਿਆਲਾ ਸ਼ਹਿਰ ਹੈ, ਚਾਹੇ ਗੋਬਿੰਦਗੜ੍ਹ ਹੈ, ਚਾਹੇ ਖੰਨਾ ਹੈ, ਚਾਹੇ ਜਲੰਧਰ ਹੈ, ਪੂਰੇ ਪੰਜਾਬ ਭਰ ਦੇ ਵਿੱਚੋਂ ਲੋਕ ਜਿਹੜੇ ਨੇ ਸਮਾਣਾ ਦੇ ਇਤਿਹਾਸਿਕ ਗੁੱਗਾ ਜ਼ਾਹਿਰ ਪੀਰ ਦੇ ਉੱਤੇ ਪਹੁੰਚੇ ਹੋਏ ਨੇ। ਸ਼ਰਧਾਲੂ ਸਵੇਰ ਤੋਂ ਹੀ ਲਾਈਨਾਂ ਦੇ ਵਿੱਚ ਲੱਗਦੇ ਨਜ਼ਰ ਆਉਂਦੇ ਨੇ ਤੇ ਮੱਥਾ ਵੀ ਟੇਕਦੇ ਦਿਖਦੇ ਨਜ਼ਰ ਆਉਂਦੇ ਨੇ। ਬਾਹਰ ਜਿਹੜਾ ਲੰਗਰ ਤੌਰ ਦਾ ਵੀ ਜਿਹੜਾ ਪ੍ਰਬੰਧ ਕੀਤਾ ਹੋਇਆ ਤਾਂ ਕਿ ਲੋਕ ਜਿਹੜੇ ਨੇ ਭੁੱਖੇ ਨੇ, ਬਹੁਤ ਦੂਰ ਦੂਰ ਤੋਂ ਆਏ ਹੋਏ ਨੇ, ਤਾਂ ਕਿ ਉਹ ਆਪਣੀ ਜਿਹੜੀ ਹੈ ਪਿਆਸ ਤੇ ਜਿਹੜੀ ਭੁੱਖ ਹੈ ਬੁਝਾ ਸਕਣ। ਤੇ ਜਿਸ ਤੋਂ ਬਾਅਦ ਬਾਹਰ ਹੁੰਦੇ ਹੋਏ ਲੋਕ ਮੱਥਾ ਟੇਕ ਕੇ ਬਾਹਰ ਜਿਹੜੀਆਂ ਕਾਫੀ ਖਿਡੌਣੇ ਵਗੈਰਾ ਦੀਆਂ ਬੱਚਿਆਂ ਦੇ ਲਈ ਜਿਹੜੀਆਂ ਸਟਾਲਾਂ ਤੱਕ ਵੀ ਦਿਖਦੀਆਂ ਨਜ਼ਰ ਆਉਂਦੀਆਂ ਨੇ ਤੇ ਬਹੁਤ ਦੂਰ ਦੂਰ ਤੋਂ ਜਿਹੜੇ ਲੋਕ ਅੱਜ ਇੱਥੇ ਪਹੁੰਚੇ ਵੀ ਨਜ਼ਰ ਆਏ ਨੇ। ਤੇ ਬਾਹਰ ਜਿਹੜਾ ਅੱਜ ਮੰਡਲੀਆਂ ਵੱਲੋਂ ਵੀ ਪ੍ਰਬੰਧ ਕੀਤਾ ਗਿਆ, ਸਮਾਣਾ ਦਾ ਜਿਹੜੀ ਮੰਤ ਫੈਮਿਲੀ ਹੈ ਉਹਨਾਂ ਦੇ ਵੱਲੋਂ ਵੀ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਆਉਣ ਵਾਲੇ ਮਹਿਮਾਨਾਂ ਦੇ ਉੱਤੇ। ਜਿਹੜੇ ਦੂਰ ਦਰਾਡੇ ਤੋਂ ਰਾਜਨੀਤਿਕ ਲੋਕ ਪਹੁੰਚੇ ਨੇ ਉਹਨਾਂ ਦਾ ਵੀ ਜਿਹੜਾ ਮੰਦਰ ਕਮੇਟੀ ਵੱਲੋਂ ਸਨਮਾਨ ਵੀ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਸਮਾਣਾ ਦੇ ਇਤਿਹਾਸਿਕ ਗੁੱਗਾ ਮਾੜੀ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਮੇਲਾ ਹੈ।
ਹਾਂਜੀ।
ਕੀ ਮਨੋਕਾਮਨਾ ਪੂਰੀ ਹੁੰਦੀ ਹੈ ਗੁੱਗਾ ਮਾੜੀ ਮੇਲੇ 'ਚ?
ਗੁੱਗਾ ਨੌਮੀ ਤੇ ਆ ਕੇ ਲੋਕ, ਸਾਲ ਬਾਅਦ ਗੁੱਗਾ ਨੌਮੀ ਦਾ ਤਿਉਹਾਰ ਆਉਂਦਾ ਹੈ। ਇੱਥੇ ਲੋਕ ਆ ਕੇ ਆਪਣੀ ਹਰ ਮਨੋਕਾਮਨਾ ਲਈ ਕਾਮਨਾ ਕਰਦੇ ਨੇ ਤੇ ਗੁੱਗਾ ਨੌਮੀ ਜੀ ਮਹਾਰਾਜ ਸਭ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਹਾਂਜੀ, ਬਹੁਤ ਜ਼ਿਆਦਾ ਰਸ਼ ਹੈ ਜੀ ਅੰਦਰ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੋਗਾ ਮਾੜੀ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਹੋਇਆ ਹੈ। ਅਸੀਂ ਸੱਤ ਮੂਰਤੀਆਂ ਨਵੀਆਂ ਸਥਾਪਿਤ ਕਰੀਆਂ ਨੇ। ਅਸੀਂ ਆਉਣ ਵਾਲੇ ਸਾਰੇ ਜਿੰਨੇ ਵੀ ਭਗਤ ਜਨਾਂ ਵਾਸਤੇ ਬਹੁਤ ਸੁਵਿਧਾਵਾਂ ਇਕੱਠੀਆਂ ਕਰੀਆਂ, ਜਿਵੇਂ ਕਿ ਪ੍ਰਸ਼ਾਦ, ਮਿੱਠਾ ਪ੍ਰਸ਼ਾਦ, ਲੰਗਰ ਪਾਣੀ, ਹਰ ਤਰ੍ਹਾਂ ਦੀ ਵਿਵਸਥਾ ਪੂਰੀ ਕੀਤੀ ਗਈ ਹੈ। ਪ੍ਰਸ਼ਾਸਨ ਵੱਲੋਂ ਵੀ ਸਾਡਾ ਬਹੁਤ ਸਾਥ ਦਿੱਤਾ ਗਿਆ। ਜੈ ਬਾਬਾ ਪੀਰ ਦੀ।
ਮੇਰਾ ਨਾਮ ਵਿਨੋਦ ਕੁਮਾਰ ਗੋਇਲ ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਜਿਹੜਾ ਵੀ ਸ਼ਰਧਾਲੂ ਜੋ ਵੀ ਮਨੋਕਾਮਨਾ ਲੈ ਕੇ ਆਉਂਦਾ, ਉਹ ਪੂਰਨ ਹੁੰਦੀ ਹੈ ਜੀ। ਇੱਥੇ ਸਵੇਰ ਤੋਂ ਕੜਾਹੀ ਦਾ ਪ੍ਰਸ਼ਾਦ ਚੱਲ ਰਿਹਾ, ਫਿਰ ਮਿੱਠੇ ਚਾਵਲਾਂ ਦਾ ਤੇ ਹੁਣ ਕੜੀ ਚਾਵਲ ਦਾ ਅਟੂਟ ਲੰਗਰ ਸ਼ਾਮ ਤੱਕ ਵਰਤੇਗਾ ਜੀ।
ਕਿੰਨੀ ਕੁ ਸੰਗਤ ਨੇ ਹੁਣ ਤੱਕ ਮੱਥਾ ਟੇਕ ਲਿਆ?
ਤਕਰੀਬਨ 50,000 ਦੇ ਕਰੀਬ ਟੇਕ ਲਿਆ ਜੀ। ਹਾਂਜੀ, ਇੱਥੇ ਸਾਰੇ ਪੰਜਾਬ ਚੋਂ ਆਉਂਦੇ ਆ ਦੁਨੀਆ ਮੱਥਾ ਟੇਕਣ।
ਕਿੰਨੀ ਕੁ ਸੰਭਾਵਨਾ ਹੈ?
ਦੇਖੋ, ਇਹ ਤਾਂ ਬਾਬਾ ਜੀ ਦੀ ਮਰਜ਼ੀ ਹੈ, ਵੱਧ ਤੋਂ ਵੱਧ ਕਿੰਨੀ ਵੀ ਹੋ ਸਕਦੀ ਹੈ ਜੀ।
ਓਮ ਪ੍ਰਕਾਸ਼ ਬੋਲਦਾ ਜੀ ਮੈਂ। ਸਮਾਣਾ ਗੁੱਗਾਮਾੜੀ ਮੰਦਿਰ 'ਚ ਅੱਜ ਮੇਲਾ ਲੱਗ ਰਿਹਾ ਜੀ, ਬਹੁਤ ਵਧੀਆ। ਸਾਰੇ ਆਏ ਭਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਤੇ ਮਾਂ ਮਾਈ ਬਾਬਾ ਜੀ ਸਾਰਿਆਂ ਦੇ ਕਿਰਪਾ ਬਣਾਏ ਰੱਖਣ। ਬਹੁਤ ਵਧੀਆ ਰੌਣਕ ਲੱਗੀ ਹੋਈ ਹੈ ਔਰ ਆ ਕੇ ਬਹੁਤ ਧੰਨਵਾਦ ਕੀਤਾ ਸਾਰਿਆਂ ਦਾ। ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇਹ ਕਵਰਿੰਗ ਲੈ ਰਹੇ ਨੇ ਸਾਰੇ ਮੇਲੇ ਦੀ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਮਨੋਕਾਮਨਾ ਪੂਰੀਆਂ ਕਰਨ ਸਭ ਦੀਆਂ।